ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੁਆਰਾ ਜਲੰਧਰ ਦੇ ਲਾਡੋ ਵਾਲੀ ਰੋਡ ਤੇ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ, ਜਿੱਥੇ ਟੀਚਰਾਂ ਵੱਲੋਂ ਜੰਮ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਾਫੀ ਸਮੇਂ ਉੱਥੇ ਰੁਕੀ ਹੋਈ ਮੰਗਾਂ ਨੂੰ ਲੈ ਕੇ ਅਫਸਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਤੇ ਕਿਹਾ ਕਿ ਬੇਨਤੀ ਹੈ ਕਿ ਮੰਗ ਪੱਤਰ ਜਲਦ ਤੋਂ ਜਲਦ ਇਸ ਮੰਗ ਪੱਤਰ ਦਾ ਹੱਲ ਕੀਤਾ ਜਾਏ, ਨਹੀਂ ਤਾਂ ਧਰਨਾ ਪ੍ਰਦਰਸ਼ਨ ਬਹੁਤ ਤੇਜ਼ੀ ਨਾਲ ਦਿੱਤਾ ਜਾਵੇਗਾ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਕਰਨੈਲ ਫਲੋਰਾ, ਗਵਰਨਮੈਂਟ ਟੀਚਰ ਯੂਨੀਅਨ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਲੰਧਰ ਸਰ।
ਅੱਜ ਧਰਨਾ ਲਗਾਉਣ ਦਾ ਕਾਰਨ?
ਸਾਡੀ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ 8 ਤੇ 9 ਤਰੀਕ ਨੂੰ ਜਿਹੜੇ ਆ ਉਹ ਜ਼ਿਲ੍ਹਾ ਪੱਧਰੀ ਧਰਨੇ ਦਿੱਤੇ ਗਏ ਆ। ਅਸੀਂ 13 ਤਰੀਕ ਨੂੰ ਅੱਜ ਧਰਨਾ ਦੇ ਰਹੇ ਹਾਂ। ਪੰਜਾਬ ਦੇ ਅਧਿਆਪਕਾਂ ਦੀਆਂ ਜਿੰਨੀਆਂ ਵੀ ਮੰਗਾਂ ਸੀ, ਪੰਜਾਬ ਸਰਕਾਰ ਮੁੱਕਰ ਗਈ ਆ, ਕੋਈ ਨਹੀਂ ਪੂਰੀ ਕਰ ਰਹੀ। ਚਾਹੇ ਪ੍ਰਮੋਸ਼ਨ ਹੋਵੇ, ਚਾਹੇ ਕੰਪਿਊਟਰ ਅਧਿਆਪਕਾਂ ਦਾ ਨੂੰ ਪੱਕਾ ਕਰਨ ਦਾ ਹੋਵੇ, ਚਾਹੇ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦਾ ਹੋਵੇ, ਚਾਹੇ 66 35 ਦੀਆਂ ਬਦਲੀਆਂ ਦਾ ਹੋਣ, ਚਾਹੇ ਹੋਰ ਮਸਲੇ ਹੋਣ, ਉਹ ਸਾਰੀਆਂ ਮੰਗਾਂ ਜਿਹੜੀਆਂ ਆ ਮੁੱਖ ਮੰਤਰੀ ਨੇ ਮੰਨ ਕੇ ਜਿਹੜਾ ਆ ਉਹਨਾਂ ਨੂੰ ਇਨਕਾਰ ਕਰ ਦਿੱਤਾ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਜ਼ਿਲ੍ਹਾ ਪੱਧਰ ਤੇ ਧਰਨੇ ਦੇ ਕੇ ਸੰਕੇਤ ਦਿੱਤਾ ਕਿ ਅਸੀਂ 4 ਸਤੰਬਰ ਨੂੰ ਬਹੁਤ ਵੱਡੀ ਗਿਣਤੀ ਵਿੱਚ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੈਲੀ ਕਰਾਂਗੇ ਔਰ ਚੈਲੰਜ ਵੀ ਕਰਦੇ ਹਾਂ ਵੀ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਮੁਲਾਜ਼ਮਾਂ ਨੇ ਇਹ ਸਰਕਾਰ ਬਣਾਈ ਸੀ। ਬੜੀਆਂ ਆਸਾਂ ਸੀਗੀਆਂ ਵੀ ਬਾਦਲਾਂ ਨਾਲੋਂ, ਕੈਪਟਨਾਂ ਨਾਲੋਂ ਕੁਝ ਚੰਗਾ ਕਰਨਗੇ, ਪਰ ਦੋਹਾਂ ਤੋਂ ਮਾੜੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਨਿਕਲੀ ਆ। ਅਸੀਂ ਪੰਜਾਬ ਦੇ ਮੁਲਾਜ਼ਮ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਜਿਹੜੀ ਲੜਾਈ ਲੜਾਂਗੇ ਔਰ ਅਧਿਆਪਕਾਂ ਦੀਆਂ ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਅੱਗੇ ਤੱਕ ਲੜਾਈ ਲੈ ਕੇ ਜਾਵਾਂਗੇ।
ਜੇ ਅਗਲੇ ਧਰਨੇ ਤੋਂ ਪਹਿਲੇ ਮੰਗਾਂ ਪੂਰੀਆਂ ਹੋ ਗਈਆਂ ਤਾਂ ਫਿਰ ਨਹੀਂ ਲੱਗਣਗੇ ਧਰਨੇ?
ਨਹੀਂ, ਫੇਰ ਉਹ ਵਿਚਾਰ ਕਰ ਲਵਾਂਗੇ ਜਥੇਬੰਦੀ ਨਾਲ ਸਲਾਹ ਕਰਕੇ। ਜੇ ਮੰਗਾਂ ਲਈ ਟੇਬਲ ਟਾਕ ਕਰਦੀ ਆ, ਮੰਗਾਂ ਪੂਰੀਆਂ ਕਰਦੀ ਆ, ਚਾਹੇ ਸਾਡੇ ਡੀਏ ਦੇ ਮਸਲੇ ਆ, ਚਾਹੇ ਉਹ ਪੁਰਾਣੀ ਪੈਨਸ਼ਨ ਦਾ ਮਸਲਾ ਆ, ਚਾਹੇ ਪੇ ਗ੍ਰੇਡ ਆ, ਜਾਂ ਇਸ ਤਰ੍ਹਾਂ ਦੇ ਜਿੰਨੇ ਵੀ ਮਸਲੇ ਆ, ਜੇ ਸਰਕਾਰ ਉਹਦੇ ਤੇ ਟੇਬਲ ਟਾਕ ਕਰਦੀ ਹੈ, ਗੱਲ ਕਰਦੀ ਹੈ, ਫਿਰ ਉਹਨੂੰ ਵਿਚਾਰ ਲਿਆ ਜਾਊਗਾ। ਪਰ 4 ਸਤੰਬਰ ਨੂੰ ਅਸੀਂ ਧਰਨਾ ਲਾਵਾਂਗੇ ਔਰ ਸਾਂਝੀ ਮੁਲਾਜ਼ਮ ਸੰਘਰਸ਼ ਕਮੇਟੀ ਵੱਲੋਂ 18 ਸਤੰਬਰ ਨੂੰ ਅਸੀਂ ਚੱਬੇਵਾਲ ਦੇ ਵਿੱਚ ਬਹੁਤ ਵੱਡਾ ਝੰਡਾ ਮਾਰਚ ਜਿਹੜਾ ਆ ਉਹ ਕਰਾਂਗੇ।
ਜਦੋਂ ਦੀ ਇਹ ਮੌਜੂਦਾ ਸਰਕਾਰ ਆਈ, ਉਦੋਂ ਦੀਆਂ ਮੰਗਾਂ ਅੜੀਆਂ ਹੋਈਆਂ ਕਿ ਇਸ ਤੋਂ ਪਹਿਲੀ ਸਰਕਾਰ ਦੀ ਵੀ ਅੜੀਆਂ ਹੋਈਆਂ?
ਪਹਿਲੀਆਂ ਸਰਕਾਰ ਦੀਆਂ ਮੰਗਾਂ ਵੀ ਸੀ, ਇਹਨਾਂ ਨੇ ਲਾਰੇ ਲਾਏ ਸੀ ਵੀ ਸਾਨੂੰ ਵੋਟਾਂ ਪਾ ਦਿਓ, ਸਾਡੀ ਸਰਕਾਰ ਬਣਾ ਦਿਓ, ਤੁਹਾਡੀਆਂ ਮੰਗਾਂ ਪੂਰੀਆਂ ਕਰ ਦੇਣਗੇ। ਲੋਕਾਂ ਨੇ ਇਹਨਾਂ ਦੇ ਝਾਂਸੇ ਵਿੱਚ ਆ ਗਏ, ਵੋਟਾਂ ਪਾਤੀਆਂ, 92 ਐਮਐਲਏ ਬਣ ਗਏ, ਹੁਣ ਇਹ ਹਕਾਰ ਗਏ, ਮੰਗਾਂ ਮੰਨਣ ਤੋਂ ਇਨਕਾਰੀ ਹੋ ਗਏ। ਸਾਡੇ ਕੋਲ ਬਹੁਮਤ ਬਹੁਤ ਆ। ਇਸ ਕਰਕੇ ਜਿਹੜਾ ਹਾਲ ਪਹਿਲੇ ਵਾਲਿਆਂ ਦਾ ਹੋਇਆ, ਇਹਨਾਂ ਦਾ ਹੁਣ ਹੋ ਜਾਊਗਾ। ਇਸ ਕਰਕੇ ਮੰਗਾਂ ਮੰਨ ਲੈਣਗੇ ਚੰਗੇ ਰਹਿਣਗੇ, ਨਹੀਂ ਤਾਂ ਅੰਦੋਲਨ ਦਾ ਸਾਹਮਣਾ ਕਰਨਗੇ। ਅੱਜ ਪੂਰੀਆਂ ਕਰਨ, ਅੱਜ ਅੰਦੋਲਨ ਖਤਮ ਹੋ ਜਾਊਗਾ, ਕੱਲ੍ਹ ਨੂੰ ਪੂਰੀਆਂ ਕਰਨ, ਕੱਲ੍ਹ ਨੂੰ ਖਤਮ ਹੋ ਜਾਊਗਾ।